ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਫਰਿੱਜ ਦੇ ਉੱਪਰ ਭੁੱਲ ਕੇ ਵੀ ਇਹ ਚੀਜ਼ਾਂ ਰੱਖ ਦਿੰਦੇ ਹੋ ਤਾਂ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਤਾਂ ਉਹ ਕਿਹੜੀਆਂ ਸੱਤ ਚੀਜ਼ਾਂ ਹਨ ਜਿਨ੍ਹਾਂ ਨੂੰ ਤੁਸੀਂ ਕਦੇ ਵੀ ਭੁੱਲ ਕੇ ਫਰਿੱਜ ਦੇ ਉੱਪਰ ਨਹੀਂ ਰੱਖਣਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਬਣੀ ਰਹੇ। ਦੋਸਤੋ, ਇਹਨਾਂ ਸੱਤ ਚੀਜ਼ਾਂ ਨੂੰ ਕਦੇ ਵੀ ਭੁੱਲ ਕੇ ਫਰਿੱਜ ਦੇ ਉੱਪਰ ਨਾ ਰੱਖਣਾ ਜੀ, ਨਹੀਂ ਤਾਂ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਫਰਿੱਜ ਇੱਕ ਅਜਿਹਾ ਉਪਕਰਨ ਹੈ ਜਿਸ ਦੀ ਹਰ ਘਰ ਵਿੱਚ ਲੋੜ ਹੁੰਦੀ ਹੈ। ਖਾਸ ਕਰਕੇ ਗਰਮੀਆਂ ਦੇ ਮੌਸਮ ਵਿੱਚ ਇਸ ਦੀ ਹੋਰ ਵੀ ਵੱਧ ਜਾਂਦੀ ਹੈ। ਪਾਣੀ, ਦੁੱਧ ਅਤੇ ਸਬਜ਼ੀਆਂ ਨੂੰ ਸਟੋਰ ਕਰਨ ਲਈ ਫਰਿੱਜ ਨੂੰ ਵਰਤਿਆ ਜਾਂਦਾ ਹੈ। ਉਂਝ ਵੇਖਿਆ ਗਿਆ ਹੈ ਕਿ ਜ਼ਿਆਦਾਤਰ ਘਰਾਂ ਵਿੱਚ ਲੋਕ ਫਰਿੱਜ ਦੇ ਉੱਪਰ ਵਾਲੀ ਜਗ੍ਹਾ ਦੀ ਵਰਤੋਂ ਵੀ ਕਰਦੇ ਹੀ ਰਹਿੰਦੇ ਹਨ ਅਤੇ ਉਸ ਤੇ ਕਈ ਚੀਜ਼ਾਂ ਵੀ ਰੱਖਦੇ ਰਹਿੰਦੇ ਹਨ। ਹਾਲਾਂਕਿ ਫਰਿੱਜ ਉਸ ਤਰ੍ਹਾਂ ਵਾਧੂ ਸਮਾਨ ਰੱਖਣਾ ਚੰਗਾ ਨਹੀਂ ਸਮਝਿਆ ਜਾਂਦਾ। ਜਿਸ ਤਰ੍ਹਾਂ ਤੁਸੀਂ ਘਰ ਵਿੱਚ ਫਰਿੱਜ ਰੱਖਦੇ ਸਮੇਂ ਵਾਸਤੂ ਦੇ ਅਨੁਸਾਰ ਦਿਸ਼ਾਵਾਂ ਦਾ ਧਿਆਨ ਰੱਖਦੇ ਹੋ, ਠੀਕ ਉਸੇ ਹੀ ਤਰ੍ਹਾਂ ਤੁਹਾਨੂੰ ਇਸ ਦੇ ਉੱਪਰ ਆਈਟਮਾਂ ਨੂੰ ਵੀ ਸੋਚ ਸਮਝ ਕੇ ਰੱਖਣਾ ਚਾਹੀਦਾ ਹੈ। ਫਰਿੱਜ ਤੁਹਾਡੀ ਰਸੋਈ ਅਤੇ ਭੋਜਨ ਨਾਲ ਜੁੜਿਆ ਇੱਕ ਸਾਧਨ ਹੈ ਅਤੇ ਇਸ ਲਈ ਕੁਝ ਗੜਬੜੀਆਂ ਤੁਹਾਡੀ ਸਮੁੱਚੀ ਸਿਹਤ ਤੇ ਮਾੜਾ ਪ੍ਰਭਾਵ ਵੀ ਪਾ ਸਕਦੀਆਂ ਹਨ। ਵਾਸਤੂ ਸ਼ਾਸਤਰ ਵਿੱਚ ਦਿਸ਼ਾਵਾਂ ਦਾ ਬਹੁਤ ਹੀ ਮਹੱਤਵ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਵਿੱਚ ਰੱਖੀ ਹਰ ਚੀਜ਼ ਦਾ ਘਰ ਦੇ ਮੈਂਬਰਾਂ ਤੇ ਪੋਜ਼ਿਟਿਵ ਜਾਂ ਨੈਗੇਟਿਵ ਪ੍ਰਭਾਵ ਪੈਂਦਾ ਹੀ ਰਹਿੰਦਾ ਹੈ। ਇਸ ਲਈ ਹਰ ਚੀਜ਼ ਦੇ ਨਾਲ ਸੰਬੰਧਿਤ ਕੁਝ ਵਾਸਤਵ ਨਿਯਮ ਬਣਾਏ ਗਏ ਹਨ। ਵਾਸਤੂ ਸ਼ਾਸਤਰ ਦੇ ਅਨੁਸਾਰ ਫਰਿੱਜ ਦਾ ਸੰਬੰਧ ਵਿੱਚ ਵੀ ਕੁਝ ਨਿਯਮ ਦੱਸੇ ਗਏ ਹਨ ਜੋ ਮੁੱਖ ਤੌਰ ਤੇ ਘਰ ਵਿੱਚ ਵਰਤਿਆ ਜਾਂਦਾ ਹੈ। ਅੱਜ ਕੱਲ੍ਹ ਫਰਿੱਜ ਹਰ ਘਰ ਵਿੱਚ ਵਰਤੀ ਜਾਣ ਵਾਲੀ ਇੱਕ ਜ਼ਰੂਰੀ ਮਸ਼ੀਨ ਹੈ। ਅਕਸਰ ਲੋਕ ਜਾਣੇ ਅਣਜਾਣੇ ਵਿੱਚ ਅਜਿਹੀਆਂ ਚੀਜ਼ਾਂ ਨੂੰ ਫਰਿੱਜ ਤੇ ਰੱਖ ਦਿੰਦੇ ਹਨ ਜਿਨ੍ਹਾਂ ਨੂੰ ਰੱਖਣ ਨਾਲ ਉਹਨਾਂ ਨੂੰ ਭਵਿੱਖ ਵਿੱਚ ਆਰਥਿਕ ਨੁਕਸਾਨ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਤਾਂ ਆਓ ਜਾਣਦੇ ਹਾਂ ਜੀ ਕਿ ਫਰਿੱਜ ਦੇ ਵਾਸਤੇ ਨਿਯਮ ਕਿਹੜੇ ਹਨ ਜਿਨ੍ਹਾਂ ਨੂੰ ਅਸੀਂ ਆਪਣੇ ਉੱਪਰ ਲਾਗੂ ਕਰਨਾ ਹੈ ਤੇ ਕਿਹੜੀਆਂ ਸਾਵਧਾਨੀਆਂ ਹਨ ਜਿਨ੍ਹਾਂ ਨੂੰ ਵਰਤ ਕੇ ਅਸੀਂ ਆਪਣੇ ਉੱਪਰ ਹੋਣ ਵਾਲੇ ਨੁਕਸਾਨਾਂ ਤੋਂ ਬਚਣਾ ਹੈ। ਕਈ ਲੋਕਾਂ ਨੂੰ ਫਰਿੱਜ ਤੇ ਪੈਸੇ ਆਦਿ ਰੱਖਣ ਦੀ ਬਹੁਤ ਜ਼ਿਆਦਾ ਆਦਤ ਹੁੰਦੀ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਪੈਸੇ ਅਤੇ ਸੋਨਾ ਆਦਿ ਨੂੰ ਕਦੇ ਵੀ ਫਰਿੱਜ ਦੇ ਉੱਪਰ ਨਹੀਂ ਰੱਖਣਾ ਚਾਹੀਦਾ। ਤੁਸੀਂ ਆਮ ਹੀ ਘਰਾਂ ਵਿੱਚ ਵੇਖਿਆ ਹੋਵੇਗਾ ਕਿ ਫਰਿੱਜ ਦੇ ਕਵਰ ਦੇ ਹੇਠਾਂ ਪੈਸੇ ਰੱਖ ਦਿੱਤੇ ਜਾਂਦੇ ਹਨ। ਜ਼ਿਆਦਾ ਤੋਂ ਜ਼ਿਆਦਾ ਸਮਾਂ ਬਚਾਉਣ ਲਈ ਉਸੇ ਹੀ ਜਗ੍ਹਾ ਤੋਂ ਜਲਦੀ ਪੈਸੇ ਫੜਨ ਦੀ ਖਿੱਚ ਕਰਕੇ ਅਸੀਂ ਫਰਿੱਜ ਦੇ ਉੱਪਰ ਪੈਸੇ ਰੱਖਣੇ ਸ਼ੁਰੂ ਕਰ ਦਿੰਦੇ ਹਾਂ। ਇਸ ਨਾਲ ਸਾਡਾ ਸਮਾਂ ਤਾਂ ਬਚਦਾ ਹੈ, ਪਰ ਸਾਡੇ ਲਈ ਇਹ ਹਾਨੀਕਾਰਕ ਵੀ ਹੋ ਸਕਦਾ ਹੈ। ਇਸ ਨਾਲ ਕਾਰੋਬਾਰ ਵਿੱਚ ਬਹੁਤ ਨੁਕਸਾਨ ਹੋ ਸਕਦਾ ਹੈ। ਨੰਬਰ ਦੋ ਕਿ ਕਦੇ ਵੀ ਫਰਿੱਜ ਦੇ ਉੱਪਰ ਦਵਾਈਆਂ ਨਹੀਂ ਰੱਖਣੀਆਂ ਚਾਹੀਦੀਆਂ।
ਇਸ ਦੇ ਉੱਪਰ ਰੱਖਣ ਕਰਕੇ ਦਵਾਈਆਂ ਦਾ ਅਸਰ ਹੀ ਖਤਮ ਹੋ ਜਾਂਦਾ ਹੈ। ਅਕਸਰ ਦੇਖਿਆ ਗਿਆ ਹੈ ਕਿ ਲੋਕ ਫਰਿੱਜ ਦੇ ਉੱਪਰ ਦਵਾਈਆਂ ਰੱਖ ਦਿੰਦੇ ਹਨ, ਪਰ ਦਵਾਈਆਂ ਨੂੰ ਕਦੇ ਵੀ ਫਰਿੱਜ ਦੇ ਉੱਪਰ ਨਹੀਂ ਰੱਖਣਾ ਚਾਹੀਦਾ। ਦਵਾਈਆਂ ਨੂੰ ਫਰਿੱਜ ਦੇ ਉੱਪਰ ਰੱਖਣ ਨਾਲ ਉਹਨਾਂ ਦਾ ਅਸਰ ਹੀ ਖਤਮ ਹੋ ਜਾਂਦਾ ਹੈ। ਵਿਗਿਆਨ ਵੀ ਇਹ ਗੱਲ ਮੰਨਦਾ ਹੈ ਕਿ ਫਰਿੱਜ ਚੋਂ ਨਿਕਲਣ ਵਾਲੀ ਗਰਮੀ ਦਾ ਅਸਰ ਸਿੱਧਾ ਦਵਾਈਆਂ ਤੇ ਪੈਂਦਾ ਹੈ। ਜੇਕਰ ਦਵਾਈਆਂ ਉੱਥੇ ਰੱਖੀਆਂ ਜਾਣ ਤਾਂ ਉਹ ਆਪਣਾ ਅਸਰ ਦਿਖਾਉਣਾ ਬੰਦ ਕਰ ਦਿੰਦੀਆਂ ਹਨ। ਵਾਸਤੂ ਸ਼ਾਸਤਰ ਤੋਂ ਇਲਾਵਾ ਮੈਡੀਕਲ ਸਾਇੰਸ ਵੀ ਫਰਿੱਜ ਦੇ ਉੱਪਰ ਰੱਖਣਾ ਠੀਕ ਨਹੀਂ ਸਮਝਦੀ। ਦਰਅਸਲ ਉੱਥੇ ਤਾਪਮਾਨ ਜ਼ਿਆਦਾ ਹੁੰਦਾ ਹੈ। ਤੁਸੀਂ ਆਮ ਤੌਰ ਤੇ ਆਪਣੇ ਘਰ ਵਿੱਚ ਵੀ ਵੇਖਿਆ ਹੋਵੇਗਾ ਕਿ ਜਦ ਵੀ ਫਰਿੱਜ ਚੱਲਦੀ ਹੁੰਦੀ ਹੈ ਤਾਂ ਉਹਦਾ ਉੱਪਰਲੀ ਹਿੱਸਾ ਹਮੇਸ਼ਾ ਗਰਮ ਹੀ ਹੁੰਦਾ ਹੈ, ਤਾਂ ਇਸ ਕਰਕੇ ਉਹ ਗਰਮੀ ਦਵਾਈਆਂ ਦੇ ਵਿੱਚ ਪੈਦਾ ਹੋ ਜਾਂਦੀ ਹੈ। ਕਈ ਵਾਰ ਤੁਹਾਨੂੰ ਇਹ ਵੀ ਦੇਖਣ ਨੂੰ ਮਿਲਿਆ ਹੋਵੇਗਾ ਕਿ ਜੇਕਰ ਤੁਸੀਂ ਉਸ ਦੇ ਉੱਪਰ ਦਵਾਈਆਂ ਰੱਖਦੇ ਹੋ ਤਾਂ ਉਹ ਪਿਘਲ ਕੇ ਦਵਾਈਆਂ ਖਤਮ ਹੋ ਜਾਂਦੀਆਂ ਹਨ, ਜਿਸ ਕਾਰਨ ਉਹਨਾਂ ਦਾ ਅਸਰ ਵੀ ਖਤਮ ਹੋ ਜਾਂਦਾ ਹੈ ਅਤੇ ਅਜਿਹੀ ਸਥਿਤੀ ਵਿੱਚ ਦਵਾਈਆਂ ਦੀ ਸੈਲਫ ਲਾਈਫ ਘਟ ਜਾਂਦੀ ਹੈ। ਅਗਲੀ ਗੱਲ ਹੈ ਜੀ ਕਿ ਖਾਣ ਪੀਣ ਦੀਆਂ ਵਸਤੂਆਂ ਨੂੰ ਫਰਿੱਜ ਦੇ ਉੱਪਰ ਬਿਲਕੁਲ ਵੀ ਨਹੀਂ ਰੱਖਣਾ ਚਾਹੀਦਾ, ਜਿਵੇਂ ਦਾਲ, ਰੋਟੀ ਆਦਿ। ਫਰਿੱਜ ਦੇ ਉੱਪਰ ਇਹਨਾਂ ਨੂੰ ਕਦੇ ਵੀ ਨਾ ਰੱਖੋ। ਅਸਲ ਵਿੱਚ ਉੱਥੋਂ ਦਾ ਗਰਮ ਤਾਪਮਾਨ ਤੁਹਾਡੇ ਭੋਜਨ ਨੂੰ ਖਰਾਬ ਵੀ ਕਰ ਸਕਦਾ ਹੈ। ਇਸ ਦੇ ਨਾਲ ਹੀ ਵਾਸਤੂ ਦੇ ਅਨੁਸਾਰ ਫਰਿੱਜ ਤੋਂ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨ ਵੀ ਨਿਕਲਦੀ ਹੈ, ਜੋ ਨਕਾਰਾਤਮਕ ਊਰਜਾ ਪੈਦਾ ਕਰਦੀ ਹੈ। ਜੇਕਰ ਤੁਸੀਂ ਫਰਿੱਜ ਉੱਪਰ ਖਾਣ ਪੀਣ ਦੀਆਂ ਵਸਤੂਆਂ ਰੱਖਦੇ ਹੋ ਤਾਂ ਸਾਵਧਾਨ ਹੋ ਜਾਓ, ਉਹਨਾਂ ਨਾਲ ਘਰ ਵਿੱਚ ਨਕਾਰਾਤਮਕਤਾ ਆ ਜਾਵੇਗੀ ਤੇ ਤੁਹਾਡੇ ਭੋਜਨ ਵਿੱਚ ਸ਼ਾਮਿਲ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਜੀ ਅਗਲੀ ਚੀਜ਼ ਦੇ ਬਾਰੇ। ਫਰਿੱਜ ਦੇ ਉੱਪਰ ਕਦੇ ਵੀ ਫਿਸ਼ ਐਕੁਏਰੀਅਮ ਨਾ ਰੱਖੋ। ਕੁਝ ਲੋਕ ਘਰ ਨੂੰ ਬਹੁਤ ਹੀ ਖੂਬਸੂਰਤ ਬਣਾਉਣ ਲਈ ਛੋਟਾ ਮੱਛੀ ਐਕੁਏਰੀਅਮ ਲਿਆਉਂਦੇ ਹਨ। ਜੇਕਰ ਤੁਹਾਨੂੰ ਮੱਛੀ ਐਕੁਏਰੀਅਮ ਦੀ ਸਮਝ ਨਹੀਂ ਲੱਗ ਰਹੀ ਤਾਂ ਜਿਸ ਨੂੰ ਕਹਿ ਸਕਦੇ ਹਾਂ ਕਿ ਮੱਛੀ ਪਾਲਣ ਵਾਲਾ ਛੋਟਾ ਜਿਹਾ ਜਿਹੜਾ ਕੱਚ ਦਾ ਬਾਕਸ ਹੁੰਦਾ ਹੈ, ਜਿਹੜੇ ਲੋਕ ਸ਼ੌਂਕ ਨਾਲ ਆਪਣੇ ਘਰ ਵਿੱਚ ਰੱਖਣਾ ਪਸੰਦ ਕਰਦੇ ਹਨ ਤੇ ਜਦ ਉਹ ਉਸ ਨੂੰ ਘਰ ਵਿੱਚ ਲੈ ਆਉਂਦੇ ਹਨ ਤਾਂ ਉਸ ਨੂੰ ਆਪਣੀ ਫਰਿੱਜ ਦੇ ਉੱਪਰ ਰੱਖ ਲੈਂਦੇ ਹਨ ਅਤੇ ਇਸ ਨੂੰ ਫਰਿੱਜ ਦੇ ਉੱਪਰ ਰੱਖਣ ਕਾਰਨ ਵਾਸਤੂ ਸ਼ਾਸਤਰ ਦੇ ਅਨੁਸਾਰ ਬਹੁਤ ਹੀ ਨੁਕਸਾਨ ਦਾ ਸਾਹਮਣਾ ਵੀ ਇਹਨਾਂ ਨੂੰ ਕਰਨਾ ਪੈ ਸਕਦਾ ਹੈ। ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਜਦੋਂ ਤੁਸੀਂ ਇੱਕ ਏਰੀਆ ਨੂੰ ਫਰਿੱਜ ਦੇ ਸਿਖਰ ਤੇ ਰੱਖਦੇ ਹੋ ਤਾਂ ਮੱਛੀਆਂ ਦੇ ਵਜਨ ਦੀ ਸੰਭਾਵਨਾ ਬਹੁਤ ਘੱਟ ਜਾਂਦੀ ਹੈ। ਭਾਵ ਕਿ ਉਹਨਾਂ ਨੂੰ ਫਰਿੱਜ ਦੇ ਉੱਪਰ ਦੀ ਜਿਹੜੀ ਗਰਮੀ ਹੁੰਦੀ ਹੈ, ਉਹ ਐਕੁਏਰੀਅਮ ਵਿੱਚ ਮੱਛੀਆਂ ਤੇਜ਼ੀ ਦੇ ਨਾਲ ਉਸ ਕਾਰਨ ਮਰਨੀਆਂ ਸ਼ੁਰੂ ਹੋ ਜਾਣਗੀਆਂ। ਇਸ ਲਈ ਉਹਨਾਂ ਦਾ ਸਥਾਨ ਤੁਰੰਤ ਬਦਲ ਦਿਓ।
ਹੁਣ ਗੱਲ ਕਰਦੇ ਹਾਂ ਜੀ ਉਹ ਕਿਹੜੀ ਹੋਰ ਚੀਜ਼ ਹੈ ਜਿਹੜੀ ਫਰਿੱਜ ਦੇ ਉੱਪਰ ਨਹੀਂ ਰੱਖਣੀ ਚਾਹੀਦੀ। ਬੱਚਿਆਂ ਦੀਆਂ ਪ੍ਰਾਪਤੀਆਂ ਨੂੰ ਕਦੇ ਵੀ ਫਰਿੱਜ ਦੇ ਉੱਪਰ ਨਹੀਂ ਰੱਖਣਾ ਚਾਹੀਦਾ, ਜਿਵੇਂ ਬੱਚਿਆਂ ਦੀਆਂ ਟਰਾਫੀਆਂ ਜਾਂ ਮੈਡਲ ਆਦਿ। ਇਹ ਘਰ ਵਿੱਚ ਇੱਕ ਲਿਵਿੰਗ ਏਰੀਆ ਆਦਿ ਦੀ ਹੁੰਦੀ ਹੈ। ਫਰਿੱਜ ਦੇ ਉੱਪਰ ਇਹਨਾਂ ਨੂੰ ਕਈ ਲੋਕ ਰੱਖ ਦਿੰਦੇ ਹਨ। ਇਸ ਲਈ ਲੋਕ ਉੱਥੇ ਫਰਿੱਜ ਦੇ ਉੱਪਰ ਬੱਚਿਆਂ ਦੇ ਮੈਡਲ ਜਾਂ ਟਰਾਫੀਆਂ ਨੂੰ ਸਜਾ ਕੇ ਰੱਖਦੇ ਹਨ, ਪਰ ਅਜਿਹਾ ਕਰਨਾ ਬਿਲਕੁਲ ਵੀ ਸ਼ੁਭ ਨਹੀਂ ਮੰਨਿਆ ਜਾਂਦਾ। ਜਦੋਂ ਤੁਸੀਂ ਅਜਿਹਾ ਕਰਦੇ ਹੋ ਤਾਂ ਕਿਤੇ ਨਾ ਕਿਤੇ ਉਹਨਾਂ ਦੀਆਂ ਪ੍ਰਾਪਤੀਆਂ ਵਿੱਚ ਵੀ ਨਕਾਰਾਤਮਕ ਊਰਜਾ ਦਾਖਲ ਹੋ ਜਾਂਦੀ ਹੈ, ਜਿਸ ਕਾਰਨ ਬੱਚਿਆਂ ਦੇ ਅੱਗੇ ਵਧਣ ਦੇ ਮੌਕੇ ਵੀ ਉਹਨਾਂ ਨੂੰ ਘੱਟ ਹੀ ਮਿਲਦੇ ਹਨ। ਇਸ ਕਰਕੇ ਉਹਨਾਂ ਦੇ ਅੱਗੇ ਵਧਣ ਵਿੱਚ ਰੁਕਾਵਟਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਇਸ ਤਰ੍ਹਾਂ ਅੱਗੇ ਜਾ ਕੇ ਉਹਨਾਂ ਦੀਆਂ ਟਰਾਫੀਆਂ ਤੇ ਮੈਡਲਾਂ ਵਿੱਚ ਬਰਕਤ ਨਹੀਂ ਪਵੇਗੀ। ਬਹੁਤ ਸਾਰੇ ਲੋਕ ਸਜਾਵਟ ਦੇ ਉਦੇਸ਼ਾਂ ਦੇ ਲਈ ਫਰਿੱਜ ਦੇ ਉੱਪਰ ਪੌਦੇ ਵੀ ਰੱਖਦੇ ਹਨ। ਤੁਸੀਂ ਆਮ ਤੌਰ ਤੇ ਘਰ ਵਿੱਚ ਵੇਖਿਆ ਹੋਵੇਗਾ ਕਿ ਕਈ ਵਾਰ ਲੋਕ ਮਨੀ ਪਲਾਂਟ ਵਗੈਰਾ ਜਾਂ ਕੁਝ ਇਨਡੋਰ ਪੌਦੇ ਜਿਵੇਂ ਕਿ ਬਾਂਸ ਦਾ ਪੌਦਾ ਆਦਿ ਲਗਾਉਂਦੇ ਹਨ ਤੇ ਉਹਨਾਂ ਨੂੰ ਫਰਿੱਜ ਦੇ ਉੱਪਰ ਰੱਖ ਦਿੰਦੇ ਹਨ। ਹੋ ਸਕਦਾ ਹੈ ਕਿ ਤੁਹਾਡਾ ਪੌਦਾ ਫਰਿੱਜ ਦੇ ਉੱਪਰ ਸੋਹਣਾ ਲੱਗ ਰਿਹਾ ਹੋਵੇ ਤੇ ਨਾ ਹੀ ਉਹ ਮਰੇ, ਪਰ ਤੁਹਾਨੂੰ ਇਸ ਤੋਂ ਲਾਭ ਕੋਈ ਵੀ ਨਹੀਂ ਹੋਵੇਗਾ। ਖਾਸ ਤੌਰ ਤੇ ਬਾਂਸ ਦੇ ਪੌਦਿਆਂ ਨੂੰ ਫਰਿੱਜ ਦੇ ਉੱਪਰ ਨਹੀਂ ਰੱਖਣਾ ਚਾਹੀਦਾ। ਵਾਸਤੂ ਸ਼ਾਸਤਰ ਦੇ ਅਨੁਸਾਰ ਬਾਂਸ ਦੇ ਪੌਦੇ ਨੂੰ ਕਦੇ ਵੀ ਫਰਿੱਜ ਉੱਪਰ ਨਾ ਰੱਖਣਾ, ਨਹੀਂ ਤਾਂ ਤੁਹਾਨੂੰ ਉਸ ਦਾ ਭਾਰੀ ਨੁਕਸਾਨ ਹੋ ਸਕਦਾ ਹੈ, ਕਿਉਂਕਿ ਫਰਿੱਜ ਇੱਕ ਧਾਤ ਹੁੰਦੀ ਹੈ, ਜਿਸ ਕਾਰਨ ਇਹ ਤੁਹਾਨੂੰ ਨੁਕਸਾਨ ਵੀ ਪਹੁੰਚਾ ਸਕਦੀ ਹੈ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀ ਸਿਹਤ ਤੇ ਅਸਰ ਪੈਂਦਾ ਹੈ ਅਤੇ ਉਹਨਾਂ ਦੀ ਊਰਜਾ ਦਾ ਤੁਹਾਨੂੰ ਕੋਈ ਵੀ ਲਾਭ ਪ੍ਰਾਪਤ ਨਹੀਂ ਹੋਵੇਗਾ। ਹੁਣ ਗੱਲ ਕਰਦੇ ਹਾਂ ਜੀ ਅਗਲੀ ਚੀਜ਼ ਦੇ ਬਾਰੇ ਕਿ ਕਿਹੜੀ ਚੀਜ਼ ਫਰਿੱਜ ਦੇ ਉੱਪਰ ਨਹੀਂ ਰੱਖਣੀ ਚਾਹੀਦੀ ਤੇ ਕਿਸ ਦਿਸ਼ਾ ਵਿੱਚ ਰੱਖਣੀ ਚਾਹੀਦੀ ਹੈ। ਫਰਿੱਜ ਨੂੰ ਵੀ ਹਮੇਸ਼ਾ ਦੀਵਾਰ ਤੋਂ ਘੱਟੋ-ਘੱਟ ਇੱਕ ਫੁੱਟ ਦੀ ਦੂਰੀ ਤੇ ਰੱਖਣਾ ਚਾਹੀਦਾ ਹੈ। ਘਰ ਵਿੱਚ ਸੁੱਖ ਸ਼ਾਂਤੀ ਬਣਾਈ ਰੱਖਣ ਲਈ ਫਰਿੱਜ ਨੂੰ ਹਮੇਸ਼ਾ ਪੱਛਮ ਦਿਸ਼ਾ ਵਿੱਚ ਰੱਖੋ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਦੱਖਣ ਪੱਛਮ ਦਿਸ਼ਾ ਵਿੱਚ ਵੀ ਇਸ ਨੂੰ ਰੱਖਣਾ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਦਿੱਤੀ ਗਈ ਨੌਲੇਜ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਧੰਨਵਾਦ।